ਆਹ ਇਕੱਲੀ ਵਾਟਰ ਬਾਕਸ ਦੀ ਨਾਲੀ ਰੱਖੀ ਵੀ ਹੈ, ਜਿਹੜਾ ਪਿੰਡ ਨੂੰ ਪਾਣੀ ਆਉਂਦਾ ਵਾਟਰ ਬਾਕਸ ਦਾ, ਇਕੱਲੀ ਉਹ ਆ ਹੁਣ। ਅੱਧਾ ਕਿਲੋ ਕਿੱਲੇ ਦੀ, ਉਸ ਤੋਂ ਬਾਅਦ ਬੋਰਨ ਸੌ ਗ੍ਰਾਮ ਕਿੱਲੇ ਦਾ, ਪੰਦਰਾਂ ਕਿੱਲੇ ਤੇ ਪੰਦਰਾਂ ਸੌ ਲੀਟਰ ਪਾਣੀ ਨਲਕੇ ਵਿੱਚ ਦੀ ਕੱਢਣਾ ਪਿਆ। ਨਲਕੇ ਤੇ ਫੁੱਲ ਕਵਸਤੀ ਆ ਗਈ ਅੱਜ। ਏਰੀਆ ਦੇਖੋ ਕਿੰਨਾ ਸੋਹਣਾ ਹੈ, ਐਡਵੈਂਚਰ ਤੋਂ ਘੱਟ ਨਹੀਂ ਕਿਸੇ ਤੋਂ। ਜਮਾਂ ਨਸਾਰਾ ਸ਼ੁਰੂ ਹੋ ਚੁੱਕਿਆ। ਇਹਦੀ ਬਜਾਂਦ ਹੈਗੀ ਅੱਠ ਤਰੀਕ ਦੀ, ਅੱਠ ਨਵੰਬਰ ਦੀ ਬਜਾਂਦ ਹੈ ਇਹਦੀ। ਇਹ ਹੈਗੀ ਆ ਅੱਠ ਸੌ ਛੱਬੀ। ਆਹ ਦੱਸੋ ਬਈ, ਇਹ ਤੇ ਹੋਰ ਜ਼ੀਰੋ ਜ਼ੀਰੋ ਪੰਜਾਹ ਕਰਨ ਦਾ ਫਾਇਦਾ ਕਿ ਨਹੀਂ? ਵਿਚਾਰ ਜ਼ਰੂਰ ਦਿਆ ਕਰੋ, ਅਸੀਂ ਸਿੱਖਦੇ ਹਾਂ ਮਿੱਤਰੋ, ਤੁਹਾਡੇ ਤੋਂ ਸਿੱਖਣਾ ਸੀ। ਜਿਹੜਾ ਆਪਣੇ ਵੱਸ ਹੈ, ਰੇਟ ਤਾਂ ਚਲੋ ਆਪਣੇ ਵੱਸ ਹੀ ਨਹੀਂ, ਆਪਣੇ ਵੱਸ ਇਹ ਆ ਵੀ ਉਹਦਾ ਸਾਈਜ਼ ਸਹੀ ਬਣਾਉਣਾ। ਐਤਕੀ ਇਕੱਲਾ ਆਪਣਾ ਟਾਰਗੇਟ ਸਾਈਜ਼ ਸਹੀ ਕਰਨ ਤੇ ਆ। ਲਈ ਨਾ ਟਾਇਰ ਦੀ ਹਵਾ ਮਾਰਦੀ, ਹਵਾ ਨਹੀਂ ਰਹਿੰਦੀ ਇਹਦੇ 'ਚ। ਬਾਕੀ ਦਾ ਸਟਾਰਟਿੰਗ ਸਟੂਟਿੰਗ ਦਾ ਭਾਵੇਂ ਇੱਕ ਵਜੇ ਰਾਤ ਨੂੰ ਕਰ ਲਾ। ਕੱਪੜੇ ਦਾ ਉਤਲਾ ਆਹ ਆਹ ਨਾਪਲਾ ਜਾਂ ਆਹ ਨਾਪਲਾ, ਮਾੜੀ ਰੇਸ ਤੇ ਜਗੂਗੀ ਕਿ ਹੈਗੀ ਆ ਤੇਰੇ ਕੋਲੇ?
ਹੈਂ, ਖੜ ਜਾ ਫਿਰ ਉਧਰੋਂ
ਠੀਕ ਹੈ ਯਾਰ, ਇੱਕ ਤਾਂ Farmer ਹੀ ਬਹੁਤ ਅਸੀਂ ਐਡਵਾਂਸ ਹੋਏ ਫਿਰਦੇ। ਬਾਜ ਆ ਉਤਲਾ ਹੁੰਦਾ ਜਿਹੜਾ ਪਾਸ ਪਾਸਿੰਗ ਵਾਲਾ, ਹਾਂ ਨਾਪਲੇ ਜਾਂ ਆਹ ਆਹ ਨੱਪੀ ਰੱਖੀ, ਮੂਹਰਲਾ ਉਤਲਾ ਖਰਾਬ ਹੋ ਗਿਆ।
ਕਿਹੜਾ? ਆਹ ਆਹ ਨਾਲ ਜਾਂਦੀ ਆ।
ਰੇਸ ਤੇ ਜਾਗਦੀ ਥੋੜਾ ਜਿਹੀ ਹੁਣ ਜੇ ਤੂੰ ਆਪਣਾ। ਲਓ ਜੀ, ਕਿਸਾਨ ਸ਼ੂ ਪਾ ਕੇ ਸਾਡਾ ਡਾਕਟਰ ਸਾਹਿਬ ਚੱਲਿਆ ਗਾ ਕਣਕ ਨੂੰ ਗੇੜਾ ਮਾਰਨ। ਆਪਾਂ ਉਹਨੇ ਦੋ ਕੱਢਦੇ ਆਂ ਪਟਾਕੇ, ਕਿਉਂਕਿ ਦਿਨੇ ਹੋ ਗਿਆ ਸੂਰਾਂ ਦਾ ਅਟੈਕ। ਬਾਕੀ ਵੀਡੀਓ ਪਤਾ ਨਹੀਂ ਕਿੱਥੇ ਕਿੱਧਰ ਨੂੰ ਜੁੜਨੀ ਹੈ, ਇਹ ਦਿਨ ਵਾਲੀਆਂ ਨਾਲ ਜੁੜਨੀ ਵੈਸੇ ਤਾਂ। ਇਹ ਖੜੇ ਆਪਣੇ ਆਲੂ, ਹਜੇ ਇਹਨਾਂ ਬਾਰੇ ਵੀ ਗੱਲਬਾਤ ਕਰਨੀ। ਅੱਜ ਦਿਨੇ ਮੈਂ ਆਇਆ ਤਾਂ ਸਾਲੇ ਨਵੇਂ ਨਵੇਂ ਦਾਣੇ ਫੁੱਟੀ ਖੜੇ ਆ ਥੱਲੇ ਥੱਲੇ ਨਿੱਕੇ ਨਿੱਕੇ, ਉਹ ਦੱਸ ਹੁਣ ਕਦੋਂ ਪੱਕਣਗੇ, ਉਹਨਾਂ ਦਾ ਕੀ ਫਾਇਦਾ। ਰਾਜ ਬਰਾੜ ਦਾ ਗਾਣਾ ਯਾਦ ਆਈ ਜਾਂਦਾ, ਉਹ ਸੁਣਨਾ ਹੁਣ ਇਹ ਤੋਂ ਬਾਅਦ। ਹੂੰ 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 ਹੂੰ, ਕਿਆ ਬਾਤਾਂ ਹੀ ਹੋਊਗਾ, ਕੰਨਾਂ ਦੇ ਕੀੜੇ ਕੱਢ ਦਿੰਦਾ ਜੋ ਚੱਲਦਾ। ਸਫਰਾਂ ਦੀ ਤਰੇਲ ਹੀ ਬੜੀ ਆ ਯਾਰ ਕਣਕ ਦੇ। ਹੁਣ ਮੁੜੂ ਪਤਾ ਨਹੀਂ ਕਦੋਂ, ਮੈਂ ਗਲਤ ਡਿਸੀਜਨ ਲੈ ਲਿਆ ਥੱਲੇ ਉਤਰ ਕੇ, ਨਾਲ ਹੀ ਜਾਣਾ ਹੀ ਉਹਦੇ। ਹਾਂ ਵੀ ਮਿੱਤਰੋ, ਇਹ ਹੈੱਡਲਾਈਟ ਬਾਰੇ ਤੁਹਾਨੂੰ ਦੱਸ ਦਈਏ। ਇਹ ਇਹਦਾ ਰਿਵਿਊ ਜਿਹੜਾ ਕਰਿਆ ਸੀ ਨਾ ਆਪਾਂ ਦੋ ਹਜ਼ਾਰ ਇੱਕੀ ਦੇ ਵਿੱਚ ਕਰਿਆ ਸੀ, ਠੀਕ ਹੈ ਜੀ, ਪੱਚੀ ਚੱਲ ਪਿਆ। ਅਤੇ ਉਦੋਂ ਇਹ ਆਪਣੇ ਮਾਮਾ ਜੀ ਨੇ ਭੇਜੀ ਸੀ। ਉਦੋਂ ਕਿੰਨੇ ਦੀ ਬਣਦੀ ਸੀ? ਉਦੋਂ ਨੌ ਹਜ਼ਾਰ ਰੁਪਈਏ ਦੀ ਬਣਦੀ ਸੀ ਤਕਰੀਬਨ। ਇਹ ਛਿਆਸੀ ਸਤਾਸੀ ਸੌ ਸੀ ਮੇਰਾ ਖਿਆਲ, ਪਰ ਨੌ ਨੌ ਹਜ਼ਾਰ ਹੀ ਬੋਲਦੇ ਹੁੰਦੇ ਸੀ ਬਾਹਰਲੇ ਕੈਨੇਡਾ 'ਚ, ਠੀਕ ਹੈ। ਉੱਧਰੋਂ ਆਈ ਸੀ ਜਾਣੀ ਉਹ ਉੱਧਰ ਡਾਲਰ ਦੇ ਹਿਸਾਬ ਨਾਲ ਇੰਨੇ ਦੀ ਬਣਦੀ ਸੀ। ਅਤੇ ਇਹਨੂੰ ਐਮਾਜ਼ੋਨ ਵਗੈਰਾ ਤੋਂ ਵੀ ਖਰੀਦ ਸਕਦੇ, ਪਰ ਹੁਣ ਜਿਵੇਂ ਉਹ ਮੁੰਡੇ ਦੀ ਪਹਿਲਾਂ ਲੱਗੀ ਦੇਖੀ ਸੀ, ਉਹਦੀ ਡਿਟੇਲ ਮੈਂ ਪਾਊਂ, ਹੋ ਸਕਿਆ ਤਾਂ। ਉਹ ਘੱਟ ਖਰਚੇ ਵਾਲੀ ਉਹਦਾ, ਪਰ ਥੋੜ੍ਹਾ ਜਿਹਾ ਚਾਨਣ ਇਹਦੇ ਨਾਲ ਘੱਟ ਹੈ।
ਇਹ ਫਿਨਿਕਸ ਦੀ ਆ, ਐਫ ਐਨ ਆਈ ਐਕਸ ਕੁਛ ਇੱਦਾਂ, ਹਾਂ F E N I X, ਠੀਕ ਹੈ ਜੀ। ਇਹ ਕੰਪਨੀ ਦੀ ਚਾਰ ਸਾਲ ਚੱਲ ਗਈ, ਬਹੁਤ ਸੋਹਣਾ ਇਹਦਾ ਜਿਹੜਾ ਬੈਟਰੀ ਬੈਕਅਪ ਹੈ ਉਹ ਤਾਂ ਇੰਨਾ ਕੁ ਪਿਆਰਾ ਨਾ, ਮੰਨ ਲਓ ਵੀ ਸਾਰੀ ਰਾਤ ਕਢਾ ਦਿੰਦਾ। ਬੜੀ ਲਾਈਟ ਚੱਲੀ ਯਾਰ, ਅੱਗ ਚੱਲੀ, ਨਜ਼ਾਰਾ ਹੀ ਲਿਆ ਤਾ। ਇਹ ਵੀ ਵੇਖ ਲਓ ਤੁਸੀਂ ਪਰਾਲੀ ਐਂ ਪਈ ਆ ਉਦੋਂ ਦੀ, ਤੇ ਬਾਲਣ ਨੂੰ ਜੀਅ ਨਹੀਂ ਕਰਦਾ ਦੱਸਦੇ ਕਦੇ ਰਾਤ ਬਰਾਤੇ ਬਾਲਾਂਗੇ, ਚੱਲ ਅੱਜ ਕੰਮ ਆਈ ਜਾਂਦੀ ਹੈ। ਹਜੇ ਵੀ ਦੋ ਤਿੰਨ ਰਾਤਾਂ ਦੀ ਪਈ ਹੈ ਜੇ ਕਦੇ ਲਾਉਣਾ ਹੋਵੇ ਤਾਂ। ਤੇ ਇਹਦਾ ਬਾਬੇ ਬਾਹਲਾ ਨਜ਼ਾਰਾ ਯਾਰ। ਇਹ ਵੈਸੇ ਬਹੁਤ ਭਰਾ ਕਹਿੰਦੇ ਮੱਛਰ ਆ ਜਾਂਦਾ ਮੂੰਹ 'ਤੇ, ਪਰ ਉਹ ਝੋਨੇ ਵੇਲੇ ਆਪਾਂ ਜੇ ਤਾਂ ਖੜ੍ਹ ਕੇ ਨੱਕਾ ਲਾਉਣਾ, ਇੱਕ ਥਾਂ ਜ਼ਿਆਦਾ ਖੜ੍ਹਨਾ ਫੇਰ ਆਉਂਦਾ, ਜਦੋਂ ਤੁਰੇ ਫਿਰਦੇ ਆ ਉਦੋਂ ਬਹੁਤ ਨਜ਼ਾਰਾ ਦਿੰਦੀ ਹੈ। ਵੈਸੇ ਜਿੰਨਾ ਕੁ ਟਾਈਮ ਆਪਾਂ ਜੋ ਮੂੰਹਾਂ ਮਾਰਦੇ ਹਾਂ, ਆਪਾਂ ਟਿਕਾਉਂਦੇ ਨਹੀਂ ਨਾ ਉਹਦਾ ਮੂੰਹ, ਇੱਦਾਂ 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 ਕਰੀ ਜਾਣਾ ਜਿਵੇਂ, ਫੇਰ ਕੁਛ ਨਹੀਂ ਹੁੰਦਾ। ਜਿਵੇਂ ਇੱਧਰੋਂ ਟੱਕ ਭਰਿਆ, ਐਂ ਰੱਖਿਆ, ਐਂ ਭਰਿਆ, ਇੰਨੇ ਇੰਨੇ ਚਿਰ 'ਚ ਮੰਨ ਲਓ ਉਹ ਨਹੀਂ ਆਉਂਦਾ ਮੱਛਰ, ਜਾਣੀ ਮੈਨੂੰ ਪ੍ਰੋਬਲਮ ਨਹੀਂ ਆਈ ਯਾਰ ਕੋਈ। ਅਤੇ ਇਹ ਕੋਈ ਆਪਣਾ ਇਹ ਵੀ ਕੋਈ ਮਾਸੀ ਦੇ ਪੁੱਤ ਨਹੀਂ ਉਹ ਗੱਲ ਵਾਂਗੂ ਬੈਟਰੀ ਵਾਲੇ, ਪਰ ਇਹ ਜਿਹੜੇ ਵੀ ਵੀਰਾਂ ਦੇ ਕੋਈ ਭਰਾ, ਕੋਈ ਮਿੱਤਰ, ਯਾਰ ਬੇਲੀ ਬਾਹਰ ਆ, ਉਹ ਜ਼ਰੂਰ ਬਈ ਆਹ ਮੰਗਾਓ ਬੈਟਰੀ ਤੁਸੀਂ। ਇਹਦੀ ਮੈਂ ਫੋਟੋ ਲਾ ਦੂੰਗਾ, ਜਾਂ ਬਸ ਜਿਹੜਾ F N F E N I X ਜਦੋਂ ਸਰਚ ਕਰੋਗੇ ਤੁਸੀਂ ਹੈ ਨਾ ਬਾਹਰ ਬੈਠੇ, ਤੇ ਤੁਹਾਨੂੰ ਮਿਲ ਜਾਣੀ ਹੈ। ਅਤੇ ਇਹ ਜ਼ਰੂਰ ਮੰਗਾਓ ਬਈ, ਬਾਹਲਾ ਨਜ਼ਾਰਾ ਯਾਰ, ਹੱਥ ਇੱਕ ਵਿਹਲਾ ਰਹਿੰਦਾ ਅਤੇ ਦੋਵੇਂ ਹੱਥਾਂ ਨਾਲ ਬੰਦਾ ਮੌਜ ਨਾਲ ਮੂੰਹਾਂ ਮਾਰਦਾ। ਨਹੀਂ ਤਾਂ ਜੋ ਵੱਟ 'ਤੇ ਬੈਟਰੀ ਰੱਖ ਲਈਏ ਨਾ ਟਾਰਚ ਆਪਣੀ, ਤਾਂ ਜਿੱਥੇ ਆਪਣਾ ਮੂੰਹਾਂ ਹੁੰਦਾ ਉਹ ਹੁੰਦਾ ਨੀਵਾਂ, ਉੱਥੇ ਤਾਂ ਚਾਨਣ ਪੈਂਦਾ ਨਹੀਂ ਵੀ ਕਿੱਥੇ ਮਿੱਟੀ ਟਿਕੀ ਜਾਂਦੀ ਕਿ ਨਹੀਂ, ਵਗਦੇ ਵੁਗਦੇ ਪਾਣੀ 'ਚ ਬਹੁਤ ਔਖਾ। ਜਿਹੜੇ ਭਰਾ ਬਾਕੀ ਲਾਉਂਦੇ ਆ ਪਾਣੀ ਯਾਰ, ਜੇ ਤਾਂ ਹੁਣ ਐਵੇਂ ਪੁੱਠਾ ਕਮੈਂਟ ਕਰਨਾ ਵੀ ਇਹਨਾਂ ਨਾਲ ਐਂ ਨਹੀਂ ਹੁੰਦਾ ਗਾ, ਉਹ ਗੱਲ ਵੱਖਰੀ ਹੈ, ਪਰ ਸਮੇਂ ਦੇ ਨਾਲ ਨਾਲ ਸੌਖ ਵੀ ਜ਼ਰੂਰੀ ਹੈ, ਥੋੜ੍ਹਾ ਜਿਹਾ ਲੈਣਾ ਸੌਖ ਜ਼ਰੂਰੀ ਹੈ। ਅਤੇ ਜਦੋਂ ਇਹ ਤੁਸੀਂ ਵਰਤ ਲਈ, ਤੁਸੀਂ ਕਹਿਣਾ ਯਾਰ ਇਹਦੇ ਬਿਨਾਂ ਤਾਂ ਸਾਥੋਂ ਪਾਣੀ ਨਹੀਂ ਲੱਗਦਾ, ਇੰਨਾ ਸੌਖ ਹੋ ਜਾਣਾ ਇਹਦਾ। ਬਾਹਲੀ ਘੈਂਟ ਚੀਜ਼ ਹੈ ਬੜੀ ਯਾਰ ਮੱਛੀ ਹੈ ਨਾ। ਦੇਖੋ ਤੁਸੀਂ ਆਹ ਪੰਗਾ ਆਪਣੇ ਪੈਕਟ ਜਿਹੜੇ ਜਿਹੜੇ ਆਲੂਆਂ 'ਤੇ ਲਾਏ ਆ, ਇਹ ਵੀ ਉਵੇਂ ਸਾਂਭ ਸਾਂਭ ਰੱਖਿਆ ਵੀ ਮਚਾਵਾਂਗੇ, ਤੇ ਹਜੇ ਤਾਈਂ ਇਹਨਾਂ ਦਾ ਵੀ ਨਹੀਂ ਸਬੱਬ ਬਣੇ। ਠੰਡ ਹੀ ਬਹੁਤ ਘੱਟ ਪਈ ਯਾਰ। ਬਸ ਤਿੰਨ ਪਟਾਕੇ ਚਲਾ ਕੇ ਜਾਣੇ ਆਪਾਂ ਸਰਫੇ ਨਾਲ, ਇੱਕ ਇਦੋਂ ਬਾਅਦ ਵਿੱਚ ਜੇ ਇੱਕ ਜਮਾਂ ਤੁਰਨ ਲੱਗੇ। ਮੈਂ ਪਟਾਕੇ ਪਟੂਕੇ ਚਲਾਉਂਦਾ ਰਿਹਾ, ਆਪਣੇ ਜਮਾਂ ਨੁਕਸਾਨ ਨਹੀਂ ਹੋਇਆ। ਜਿਹੜੇ ਲੋਕਾਂ ਨੇ ਥੋੜ੍ਹੀ ਥੋੜ੍ਹੀ ਸਬਜ਼ੀ ਲਾਈ ਸੀ ਉਹਨਾਂ ਦਾ ਫੁੱਲ ਨੁਕਸਾਨ ਹੋਇਆ। ਬਹੁਤ ਚੰਨ ਚਾਨਣੀ ਰਾਤ ਅੱਜ ਤਾਂ ਬਹੁਤ ਦੀਂਦਾ ਦੂਰ ਤੱਕ। ਲੈ ਵੀਰੋ ਅੱਜ ਨਲਕੇ ਤੇ ਕਵਾਸਤੀ ਆ ਗਈ, ਸਪਰੇਅ ਕਰਾਉਣ ਲੱਗੇ ਆ। ਕਿਹੜੀ ਕਿਹੜੀ ਸਪਰੇਅ ਕਰਾਉਣੀ ਉਹ ਵੀ ਤੁਹਾਨੂੰ ਦੱਸਦੇ ਆ। ਚਾਰ ਡਰਮੀਆਂ ਹੀ ਕਿੱਲੇ ਦੀਆਂ ਲਵਾਵਾਂਗੇ, ਸੌ ਲੀਟਰ ਪਾਣੀ। ਐਵੇਂ ਲੰਮਾ ਕਰ ਖਾ ਮਾੜਾ ਜਿਹਾ। ਬਾਕੀ ਇਹ ਬਈ ਪਹਿਲਾਂ ਤਾਂ ਬਾਬੇ ਬਹੁਤ ਕਣਕ ਆਪਣੀ ਦਿਲ ਤੋੜਦੀ ਸੀਗੀ, ਐਵੇਂ ਆਖੀਏ ਇਹ ਸੁਪਰ ਸੀਡਰ ਨਾਲ ਬੀਜੀ ਸੀ, ਜਿਵੇਂ ਉਹ ਦੌਗੀਆਂ ਮਾੜੀਆਂ ਮੋਟ ਹੈਗੀਆਂ ਉਹ ਮਤਲਬ ਹੁਣ ਧਾਰਾਂ ਲੱਗੀਆਂ, ਪਰ ਪਹਿਲਾਂ ਬਹੁਤ ਉਹਨੇ ਕਲੱਲਾ ਕਰਿਆ। ਤੇ ਉਦੋਂ ਤਾਂ ਮਣ ਤੋੜਦੀ ਸੀ, ਹੁਣ ਕਣਕ ਵਧੀਆ ਬਣ ਗਈ। ਚਲੋ ਤਿੰਨ ਗੱਟੇ ਰਹੇ ਆ ਇਹਦੇ ਜੀ, ਪੰਤਾਲੀ ਕਿੱਲੋ ਵਾਲੇ ਗੱਟੇ ਹੁੰਦੇ। ਇੰਨਾ ਕੁ ਕਿਤੇ ਕਿਤੇ ਛਿੱਟਾ ਕੱਢੀ ਬੈਠੀ ਇਹ ਆਹ ਤਾਂ ਚੱਲ ਜ਼ਿਆਦਾ ਹੀ ਕੱਢੀ ਬੈਠੀ ਵੈਸੇ, ਐਂ ਜੇ ਆ ਵੀ ਇੱਥੇ ਇੱਥੇ ਹੈ ਨਹੀਂ ਹੋਰ ਕਿਤੇ। ਜਿਵੇਂ ਆਹ ਖੜਾ ਜਮਾਂ ਨਸਾਰਾ ਸ਼ੁਰੂ ਹੋ ਚੁੱਕਿਆ। ਇਹਦੀ ਬਜਾਂਦ ਹੈਗੀ ਅੱਠ ਤਰੀਕ ਦੀ, ਅੱਠ ਨਵੰਬਰ ਦੀ ਬਜਾਂਦ ਹੈ ਇਹਦੀ। ਇਹ ਹੈਗੀ ਆ ਅੱਠ ਸੌ ਛੱਬੀ, ਠੀਕ ਹੈ ਜੀ, ਛੱਬੀ ਹੈ ਵਿੱਚ ਦੋ ਸੌ ਬਾਈ ਆਪਣੇ ਕੋਲੇ ਤੇ ਤਿੰਨ ਸੌ ਸਤਾਈ ਹੈ। ਇਹ ਕਣਕਾਂ ਆਪਣੇ ਕੋਲੇ। ਠੀਕ ਹੈ ਜੀ, ਮੈਂ ਨਲਕੇ ਤੇ ਡਿਊਟੀ ਦਿੰਨੇ ਆ, ਹੁਣ ਫੇਰ ਕੱਢਾਂਗੇ ਸੌ ਲੀਟਰ ਪਾਣੀ, ਕੁਛ ਬਾਲਟੀਆਂ ਭਰ ਜਾਂਦੀਆਂ ਜੀ। ਤੇ ਠੀਕ ਆ ਮਿੱਤਰੋ, ਇਹ ਟਰੈਕਟਰ ਦਾ ਕੰਮ ਕਾਰ ਆਪਣੇ ਦਾ ਵਿੱਚ ਹੀ ਆ, ਕਿਉਂਕਿ ਡੀਜ਼ਲ ਪੰਪ ਨੇ ਬਹੁਤ ਟਾਈਮ ਲਵਾਤਾ। ਡੀਜ਼ਲ ਪੰਪ ਜਮਾਂ ਸਿਰਾ ਕਰਾਇਆ ਐਨ, ਓਕੇ ਦੀ ਰਿਪੋਰਟ ਖੇਤੀਬਾੜੀ ਲਈ। ਪਰ ਅੱਜ ਤੱਕ ਹੋ ਚਲੋ ਅੱਜ ਤੱਕ ਜਿਹੜਾ ਕੰਮ ਕਰਦੇ ਰਹੇ ਆ, ਮੂਰਖਤਾ ਵੀ ਕਹਿ ਸਕਦੇ ਆ ਉਹਨੂੰ, ਪਰ ਉਹ ਲੋਟ ਆਇਆ ਸੀ ਆਪਣੇ, ਚਲੋ ਚੱਲੀ ਜਾਂਦਾ ਜੀ। ਜਿਹੜੀਆਂ ਆਪਾਂ ਜਿਵੇਂ ਆਹ ਬਾਲਟੀ 'ਚ ਪਾਣੀ ਵੇਖੀ ਜਾਂਦੇ ਹਾਂ ਜਾਂ ਉਹ ਬਾਲਟੀ 'ਚ ਵੇਖੀ ਜਾਂਦੇ ਹਾਂ, ਇਹ ਬਾਲਟੀਆਂ 'ਚ ਆਪਾਂ ਨੱਬੇ ਨੱਬੇ ਡਰਮਾਂ ਦਾ, ਜਿਵੇਂ ਉਹ ਦਵਾਈ ਪਈ ਨੱਬੇ ਡਰਮਾਂ ਦੀ ਦਵਾਈ ਕਰ ਦਿੰਦੇ ਹੁੰਦੇ ਸੀ, ਉਹ 'ਚ ਜ਼ਿਆਦਾ ਲਿਕੁਇਡ ਹੁੰਦੀ ਸੀ ਵੈਸੇ। ਜਿਵੇਂ ਹੁਣ ਇਹ ਤਾਂ ਤੀਹ ਕਿੱਲੋ ਮਾਲ ਬਣ ਗਿਆ ਸੀ, ਜਿਹੜੇ ਕਿੱਲੋ ਸਵਾ ਕਿੱਲੋ ਹੋ ਗਿਆ ਆਪਣਾ, ਕੀ ਬੋਲ ਸਕਦਾ ਇਹਨੂੰ ਆਪਾਂ, ਮੈਗਨੀਜ਼। ਤੇ ਇਹਨੇ ਤਾਂ ਚਲੋ ਕੀ ਘੋਲਣਾ ਹਨਾ ਇੱਕ ਬਾਲਟੀ 'ਚ। ਤੇ ਅੱਜ ਪਹਿਲੀ ਵਾਰੀ ਆਪਾਂ ਦੋ ਹਜ਼ਾਰ ਵੀਹ ਦਾ ਵਾਹਣ ਲੈ ਰਹੇ ਹਾਂ ਇਹਨੂੰ, ਚਾਰ ਸਾਲ ਪੰਜ ਸਾਲ ਹੋ ਗਏ ਐਤਕੀ। ਤੇ ਪੰਜਾਂ ਸੀਜ਼ਨਾਂ 'ਚ ਆਪਾਂ ਕਦੇ ਵੀ ਵਾਰੀ ਵਾਰੀ ਸਪਰੇਅ ਨਹੀਂ ਘੋਲੀ ਸੀ। ਬਸ ਜਿੰਨੇ ਨੱਬੇ ਡਰਮੀਆਂ ਲੱਗਦੀਆਂ ਸੀ ਇੱਥੇ, ਤੇ ਜਾਂ ਬਾਹਠ ਤਰੇਹਠ ਲਾਉਂਦੇ ਹੁੰਦੇ ਸੀ ਪਹਿਲਾਂ, ਫਿਰ ਨੱਬੇ ਲਵਾਉਣ ਲੱਗ ਗਏ ਪੰਦਰਾਂ ਕਿੱਲਿਆਂ ਤੇ, ਤੇ ਅੱਸੀ ਨੱਬੇ ਕਦੇ ਗਾਂਹ ਵਾਲੇ ਦੀ ਵੀ ਘੋਲ ਲਈ ਨੱਬੇ ਡਰਮੀਆਂ ਦੀ, ਉਹ ਸੱਤਾਂ ਕਿੱਲਿਆਂ ਦੀ ਗਾਂਹ ਸੱਤ ਕਿੱਲੇ ਸੀ, ਉਹਦੀ ਇੱਥੇ ਕੱਢ ਕੇ ਰੱਖ ਲਈ, ਬਾਕੀ ਬਾਲਟੀ ਮੰਨ ਲਓ ਜਿੰਨੀ ਰਹਿ ਜਾਂਦੀ ਦਵਾਈ ਇੱਥੇ ਕਰੀ ਜਾਂਦੇ। ਤਾਂ ਅੱਜ ਪਹਿਲੀ ਵਾਰੀ ਤਿੰਨਾਂ ਤਿੰਨਾਂ ਕਿੱਲਿਆਂ ਦੀ ਘੋਲ ਰਹੇ ਆ ਵਾਰੀ ਵਾਰੀ, ਚਾਰ ਪੈਕਟ ਆ ਇਹਦੇ, ਬਾਕੀ ਉਹ ਤਾਂ ਸੌਖਾ ਘੁਲ ਜਾਂਦਾ ਬੋਰਨ ਤੇ ਮੈਂ ਨਹੀਂ, ਇਹ ਥੋੜ੍ਹਾ ਜ਼ਿਆਦਾ ਔਖਾ ਕਰਦੀ ਆ। ਤੇ ਅੱਜ ਪਹਿਲੀ ਵਾਰੀ ਤਿੰਨਾਂ ਤਿੰਨਾਂ ਕਿੱਲਿਆਂ ਦੀ ਘੋਲਣ ਲੱਗੇ ਚਾਰਾਂ ਸੀਜ਼ਨਾਂ 'ਚ ਇੱਥੇ। ਤੇ ਬਾਬੇ ਵਧੀਆ ਦਵਾਈਆਂ ਦਾ ਰਿਜ਼ਲਟ ਆਉਂਦਾ ਸੀ, ਕੋਈ ਐ ਨਹੀਂ ਆਪਾਂ ਕਹੀਏ ਮਾੜਾ ਆਉਂਦਾ ਸੀ। ਸਿਰੇ ਵਾਲੀਆਂ ਦਵਾਈਆਂ ਕਰੀਦੀਆਂ, ਕੋਈ ਲੰਡੂ ਦਵਾਈ ਨਹੀਂ ਕਰੀਦੀ, ਨਟੀਵੋ ਸਟੀਵੋ ਵਰਗੀਆਂ। ਤੇ ਪਹਿਲਾਂ ਐਮੀ ਸਟਾਰ ਆਉਂਦੀ ਮੁੱਛਲ ਮਾਛਲ ਤੇ, ਇਹ ਦੋ ਤਿੰਨ ਸਾਲ ਹੋ ਗਏ ਉਹ ਕਰਦੇ ਨੂੰ, ਤੇ ਪਰ ਕਦੇ ਨਹੀਂ ਕੋਈ ਐਂ ਅਸੀਂ ਕਹਿ ਸਕਦੇ ਆਪਾਂ ਵੀ ਦਵਾਈ ਨੇ ਕੰਮ ਨਹੀਂ ਕੀਤਾ। ਹਾਂ, ਕੁਛ ਦਵਾਈਆਂ ਹੁੰਦੀਆਂ ਜਿਹੜੀਆਂ ਨਹੀਂ ਘੁਲਦੀਆਂ, ਪਰ ਜਿਹੜੀਆਂ ਨਸਾਰੇ ਤੇ ਆ ਕੇ ਦਵਾਈਆਂ ਆਉਂਦੀਆਂ ਤਕਰੀਬਨ ਘੁਲਦੀਆਂ ਹੀ ਸੀ। ਜਿਵੇਂ ਹੁਣ ਆਲੂਆਂ ਤੇ ਕਰਦੇ ਸੀ, ਇਹਦੇ 'ਚ ਕਈ ਦਵਾਈਆਂ ਸੀਗੀਆਂ ਵੀ ਉਹ ਅੱਡ ਘੋਲਣੀ ਪੈਂਦੀ ਸੀ ਇੱਕ ਸਪੈਸ਼ਲ, ਜਿਵੇਂ ਆਪਾਂ ਕਹਿ ਸਕਦੇ ਹਾਂ ਉਹਨੂੰ ਲਾਉਣੀ ਪੈਂਦੀ ਹੁੰਦੀ ਹੈ ਸਪਰੇਅ ਬੋਰਨ ਦੀ, ਨਹੀਂ ਕੀ ਹੁੰਦਾ ਵਾਹਵਾ ਯਾਦ ਆ ਗਿਆ, ਕਾਪਰ, ਜਿਵੇਂ ਕਾਪਰ ਦੀ ਸਪਰੇਅ ਇਕੱਲੇ ਦੀ ਕਰਨੀ ਪੈਂਦੀ ਹੈ, ਉਹ ਤਾਂ ਚਲੋ ਗੱਲ ਅਲੱਗ ਆ ਨਾ, ਉਹ ਅਲੱਗ ਕਰਦੀ ਹੈ। ਤੇ ਬਾਕੀ ਤਾਂ ਮੰਨ ਲਓ ਘੁਲ ਘੁਲੀ ਜਾਂਦੀਆਂ ਤਕਰੀਬਨ।
ਵੱਜ ਗਏ ਮਿੱਤਰੋ।
ਤੇ ਤਿੰਨ ਤੇ ਤਿੰਨ ਛੇ ਤੇ ਤਿੰਨ ਨੌ ਤੇ ਤਿੰਨ ਬਾਰਾਂ ਤੇ ਇੱਕ ਤੇਰਾਂ ਕਿੱਲੇ ਕੱਢਤੇ ਸਮਝ ਲਓ। ਤੇ ਬਾਰਾਂ ਵਜੇ ਨੂੰ ਸਾਢੇ ਨੌ, ਦਸ ਕੁ ਵਜੇ ਲੱਗ ਕੇ, ਨਾਲੇ ਪਾਣੀ ਉਹ ਪਹਿਲਾਂ ਕੋਠੇ ਕੋਲੋਂ ਭਰਦੇ ਸੀ ਸਾਰਾ ਵਣ, ਹੁਣ ਪਹਿਲਾ ਗੇੜਾ ਇੱਧਰੋਂ ਭਰਿਆ। ਚਾਰਾਂ ਬੰਦਿਆਂ ਦਾ ਫਰਕ ਹੈ, ਜੇ ਹੁੰਦੇ ਇਕੱਲੇ ਕੰਮ ਹੀ ਨਹੀਂ ਨਿਬੜਨਾ। ਤੁਸੀਂ ਵੇਖ ਲਓ ਵੀ ਇਹ ਚਾਰਾਂ ਨੂੰ ਲਾ ਕੇ ਵੀ ਨਾ, ਤੇ ਜੇ ਟਾਈਮ ਬਣਾਵਾਂਗੇ ਇਹ ਛੇਤੀ ਨਿਬੜਿਆ ਹੋਊਗਾ ਹੁਣ, ਜੇ ਇਕੱਲੇ ਬੰਦੇ ਤੇ ਵੀ ਢਾਲ ਲਓ ਭਾਵੇਂ। ਪਤਾ ਨਹੀਂ ਕੀ ਸਿਸਟਮ ਹੈ ਇਹ, ਜਦੋਂ ਚਾਰ ਜਣੇ ਲੱਗ ਜਾਂਦੇ ਨਾ ਡਰੰਮੀ ਨੂੰ ਵੀ ਟਾਈਮ ਘੱਟ ਆਉਂਦਾ। ਇਹਨਾਂ ਨੇ ਹੁਣ ਚਾਰਾਂ ਨੇ ਜੇ ਬਾਰਾਂ ਕਿੱਲੇ ਕਰਿਆ ਤਾਂ ਜਾਣੀ ਇੱਕ ਨੂੰ ਤਾਂ ਤਿੰਨ ਕਿੱਲੇ ਹੀ ਆਇਆ, ਤੇ ਤਿੰਨ ਹਜੇ ਕਰਨ ਕਰਨਾ ਨਹੀਂ ਸੀ ਉੱਥੇ ਇਕੱਲੇ ਬੰਦੇ ਨੇ, ਕਿਉਂਕਿ ਵਾਟ ਬਹੁਤ ਪੈ ਜਾਂਦੀ ਹੈ, ਇੱਕ ਤਾਂ ਨਿਬੜਦਾ ਨਹੀਂ, ਕਿੰਨੀ ਵਾਟ ਤੁਰ ਕੇ ਆਉਣਾ ਪੈਂਦਾ, ਖਾਲੀ ਆਉਣਾ ਪੈਂਦਾ, ਇਹ ਫਰਕ ਪੂਰਾ ਪੈ ਜਾਂਦਾ। ਇਹ ਡਰੰਮੀ ਦਾ ਇੱਕ ਹੀ ਨਜ਼ਾਰਾ ਵਾ, ਜੇ ਕਿਤੇ ਆਉਣ ਜਾਣ ਹੁੰਦਾ ਹੋਵੇ ਤਾਂ ਇਸੇ ਖਾਲੇ ਤੇ ਹੋਵੇ, ਨਹੀਂ ਜਿਵੇਂ ਇੱਥੋਂ ਭਰ ਲਈ ਤਾਂ ਅਗਲੇ ਸਿਰੇ ਪਾਣੀ ਹੋਵੇ, ਫੇਰ ਤਾਂ ਨਜ਼ਾਰਾ ਮਿੱਤਰੋ। ਬਸ ਲਾਸਟ ਡਰਮਿੰਗ ਹੈ, ਇਸ ਤੋਂ ਬਾਅਦ ਅੱਗੇ ਕੋਈ ਕੰਮ ਕਰ ਦੇਣੇ ਆ ਮਿੱਤਰੋ। ਵਾਹਿਗੁਰੂ ਦੀ ਕਿਰਪਾ ਨਾਲ ਕਣਕ 'ਚ ਪੂਰੀ ਘੈਂਟ ਫੋਟ ਆ, ਜਿੱਥੇ ਜਿੱਥੇ ਹੈਗੀ, ਜਿੱਥੇ ਬਾਅਦ ਚ ਉੱਗਰੀ ਉਹ ਤਾਂ ਚੱਲ ਕੀ ਕਹਿਣਾ, ਪਰ ਐਂ ਵਾਹਣੀ ਪਏ ਫਿਰਦੇ ਆ, ਉਹ ਕਿੱਥੋਂ ਪਾਣੀ ਲਿਆਉਣੇ ਆ। ਲੈ ਵੀ ਮਿੱਤਰੋ ਸਪਰੇਅ ਹੋ ਗਈ ਸਾਢੇ ਬਾਈ ਸੌ ਚ, ਪੰਦਰਾਂ ਕਿੱਲੇ ਜਗ੍ਹਾ, ਚਾਰ ਡਰਮੀਆਂ ਦੇ ਹਿਸਾਬ ਨਾਲ ਪੈਂਹਠ ਡਰਮੀਆਂ ਲਾਈਆਂ। ਤੇ ਪੁਲ ਕਰਕੇ ਹੁਣ ਉੱਤੋਂ ਦੀ ਜਾਣਾ ਪੈਂਦਾ, ਮੁਕਤਸਰ ਤੋਂ ਕੋਟਕਪੂਰਾ ਰੋਡ ਵਾਲਾ ਜਿਹੜਾ ਪੁਲ ਆ ਜਿੱਥੇ ਬੱਸ ਡਿੱਗੀ, ਉੱਧਰ ਦੀ ਜਾਣਾ ਪੈਂਦਾ ਸਾਨੂੰ, ਇੰਨਾ ਵਲ ਪੈਂਦਾ ਸਾਨੂੰ। ਦੇਖੋ ਫਿਰ ਪੁਲ ਬਣ ਰਿਹਾ ਮਿੱਤਰੋ, ਬਹੁਤ ਤਕੜਾ ਪੁਲ ਬਣ ਰਿਹਾ, ਜ਼ਬਰਦਸਤ ਕੰਮ। ਨਹਿਰ ਫਿਰਦੀ ਜਮਾਂ ਥੱਲੇ, ਕੰਮ ਬਹੁਤ ਹੋ ਗਿਆ ਟੇਢਾ। ਆਲੂਆਂ ਵਾਲੇ ਥਾਂ ਮੱਕੀ ਦਾ ਪਤਾ ਨਹੀਂ ਕਿਵੇਂ ਹੋਊਗੀ ਕਿਵੇਂ ਨਾ ਹੋਊਗੀ ਪਾਣੀ ਬਿਨਾਂ। ਬਣ ਰਹੀ ਨਾ ਗੱਲ, ਅੱਖਾਂ ਹੀ ਪੱਕ ਜਾਂਦੀਆਂ ਯਾਰ ਉੱਤੋਂ ਦੀ ਆਉਂਦੇ ਨੇ, ਧਰਨ ਪੈ ਜਾਂਦੀ, ਬੜਕ ਬੜਕ ਵੱਜਦੇ ਨੇ ਸਮਝ ਲਓ। ਏਰੀਆ ਦੇਖੋ ਕਿੰਨਾ ਸੋਹਣਾ ਹੈ, ਐਡਵੈਂਚਰ ਤੋਂ ਘੱਟ ਨਹੀਂ ਕਿਸੇ ਤੋਂ ਖੇਤ ਜਾਣਾ ਵੀ। ਹੁਣ ਵੇਖੋ ਆਹ ਵੱਡੀ ਨਹਿਰ, ਬਸ ਹੁਣ ਇਹਦੇ ਨਹਿਰ ਦੇ ਨਾਲ ਹੀ ਰਹਿਣਾ ਆਪਾਂ। ਜਦੋਂ ਮਸ਼ੀਨ ਲੈ ਕੇ ਜਾਵਾਂਗੇ ਤਾਂ ਇਹਦੇ ਨਾਲ ਹੀ ਚਲਾਉਣੇ ਹੁੰਦੇ ਆ ਮਸ਼ੀਨ ਅੱਗੇ ਜਾ ਕੇ ਰਾਜਸਥਾਨ 'ਚ, ਉੱਥੇ ਵੀ ਵੀਡੀਓ ਬਣਾਵਾਂਗੇ। ਜਿਹੜੇ ਭਰਾ ਨਵੇਂ ਐਡ ਹੋਏ ਆ ਦੇਖਿਓ ਜੇ, ਗਾਂਹ ਮਸ਼ੀਨ ਲੈ ਕੇ ਜਾਵਾਂਗੇ ਤੇ ਕਰਾਂਗੇ ਚੱਲ ਫਿਰ ਪੂਰਾ। ਤੇ ਆਹ ਇਕੱਲੀ ਵਾਟਰ ਬਾਕਸ ਦੀ ਨਾਲੀ ਰੱਖੀ ਵੀ ਹੈ, ਜਿਹੜਾ ਪਿੰਡ ਨੂੰ ਪਾਣੀ ਆਉਂਦਾ ਵਾਟਰ ਬਾਕਸ ਦਾ, ਇਕੱਲੀ ਉਹ ਆ। ਹੁਣ ਉਹ ਵੀ ਅੱਜ ਕਨੈਕਸ਼ਨ ਕੱਟੀ ਬੈਠੇ ਆ। ਤੇ ਆਪਾਂ ਨੂੰ ਮੱਕੀ ਨੂੰ ਪਾਣੀ ਕਿੱਥੋਂ ਜਾਊਗਾ? ਇੱਥੋਂ ਪਾਈਪ ਲਾਈਨਾਂ ਤਾਂ ਸਾਰੀਆਂ ਲਹਿੰਗਾ ਵੇ ਬੰਦ ਹੋਗਾ ਆਹ ਪੰਗਾ। ਲਓ ਜੀ ਸ਼ਾਹ ਜੀ ਆ ਗਏ ਦੂਜੇ ਖੇਤ, ਇੱਥੇ ਤੁਹਾਨੂੰ ਦਿਖਾਉਣੇ ਆ ਕੰਮਕਾਰ। ਆਪਣਾ ਨਹਿਰ ਵਾਲਾ ਬੰਦ ਹੋਣ ਕਰਕੇ, ਪਾਈਪ ਲਾਈਨਾਂ ਬੰਦ ਹੋਣ ਕਰਕੇ ਇੱਧਰ ਹੋਇਆ ਪਿਆ ਕੰਮ ਟੇਢਾ। ਅੱਗੇ ਤੁਸੀਂ ਦੇਖੋ ਵੀ ਆਹ ਨੱਕਾ ਜਿਹੜਾ ਫੁੱਲ ਬੁੜਕਦਾ ਹੁੰਦਾ ਇੱਥੇ, ਛੇ ਇੰਚੀ ਜਾਣੀ ਪਾਣੀ ਤਾਂ ਆਉਂਦਾ ਹੀ ਆਉਂਦਾ, ਘੱਟੋ ਘੱਟ ਅੱਠ ਇੰਚੀ ਪਾਣੀ ਮੰਨੋ ਤੁਸੀਂ। ਤੇ ਹੁਣ ਤੁਸੀਂ ਦੇਖੋ ਵੀ ਆਹ ਸਾਰੇ ਤਿੰਨ ਕਨਾਲਾਂ ਕਿ ਚਾਰ ਕਨਾਲਾਂ ਥਾਂ ਹੋਊਗਾ। ਤੜਕੇ ਦਾ ਇੰਜਣ ਜਿਹਾ ਚੱਲੀ ਜਾਂਦਾ, ਪੂਰਾ ਹੀ ਨਹੀਂ ਲਹਿ ਰਿਹਾ ਮੈਨੂੰ ਲੱਗਦਾ। ਤੇ ਹਜੇ ਆਪਾਂ ਸਵੇਰੇ ਪੱਠੇ ਲਾਉਣੇ ਆ। ਉਹ ਇੰਜਣ ਆਪਣਾ ਵੀ ਇੱਥੇ ਹੈਗਾ, ਫਿਰ ਆਪਾਂ ਮੈਂ ਕਿਹਾ ਵੀ ਚੱਲ ਇਹਨਾਂ ਨੇ ਜੜਿਆ ਆ ਜਾਂਦੇ, ਅਸੀਂ ਜੜ ਲੈਂਦੇ ਹਾਂ, ਉਹ ਸੌਖਾ ਨਾਲੇ। ਤੇ ਆਪਣਾ ਖਾਲਾ ਜਿਹਾ ਟਪਾਉਣਾ ਪੈਂਦਾ। ਹੁਣ ਉਹਦੇ ਨਾਲ ਹੀ ਆਪਾਂ ਲਾਉਣੇ ਆ ਇੱਥੇ, ਆਹ ਜਮੀ ਲਾਉਣੀ ਆ ਆਪਾਂ, ਵੱਢ ਲਾਉਣਾ। ਤੇ ਸਰ੍ਹੋਂ ਵੀ ਵੇਹਣੇ ਆ ਯਾਰ, ਸਰ੍ਹੋਂ ਦਾ ਕਿਵੇਂ ਕਰੀਏ ਮਿੱਤਰੋ, ਦੱਸਿਓ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਭਰਾਵਾਂ ਭਰਾਵਾਂ ਦਾ ਸਰ੍ਹੋਂ 'ਚ ਤਜਰਬਾ। ਸਰ੍ਹੋਂ ਆਪਣੀ ਕੋਰ ਹੀ ਆ ਇਹ, ਜਮਾਂ ਕੋਰ। ਇਹਦੇ 'ਚ ਬਸ ਇੱਕ ਮੀਂਹ ਤਗੜਾ ਪਿਆ ਜਿਹੜਾ, ਮੰਨ ਲਓ ਤੁਸੀਂ ਕਿਆਰੇ ਭਰ, ਉਦੋਂ ਬਸ ਲੱਗਿਆ ਹੋਇਆ ਪਾਣੀ ਇਹਨੂੰ, ਪਰ ਅਸਲ ਦੇ ਵਿੱਚ ਉਵੇਂ ਪਾਣੀ ਨਹੀਂ ਲਾਇਆ ਆਪਾਂ ਮੂੰਹ ਇਹਨਾਂ। ਤੇ ਮੇਰਾ ਇਰਾਦਾ ਹੀ ਅਜੇ ਲਾ ਹੀ ਦੇਈਏ, ਦੇਣੇ ਆ ਲੈਂਦੇ ਆ ਕਿਸੇ ਤੋਂ ਸਲਾਹ। ਉਹ ਇੰਜਣ ਚੱਲੀ ਜਾਂਦਾ ਜੀ, ਚਾਰ ਇੰਚੀ ਪਾਣੀ ਆ, ਡੀਜ਼ਲ ਸੜ ਸੜ ਲੱਗੂਗਾ ਹੁਣ ਪਾਣੀ। ਇੱਕ ਆਲੂਆਂ ਤੇ ਮਿੱਤਰੋ ਯਾਰ ਜ਼ੀਰੋ ਜ਼ੀਰੋ ਪੰਜਾਹ ਤਾਂ ਮਾਰਤਾ, ਪਰ ਵੱਲ ਹਜੇ ਵੀ ਕਾਇਮ ਖੜੀ ਹੈ। ਇਹਦੇ ਬਾਰੇ ਵੀ ਤਜਰਬਾ ਦੱਸਿਆ ਕਰੋ ਆਪਣਾ ਤੁਸੀਂ। ਤੇ ਜਿਹੜੇ ਭਰਾ ਪੱਕੇ ਦੇ ਲਾਉਂਦੇ ਆ ਪੁਰਾਣੇ, ਉਹ ਸਾਨੂੰ ਨੰਬਰ ਵੀ ਸ਼ੇਅਰ ਕਰਿਓ, ਤੁਹਾਡੇ ਤੋਂ ਸਲਾਹ ਲਿਆ ਕਰਾਂਗੇ, ਕਿਉਂਕਿ ਸਾਨੂੰ ਸਲਾਹ ਰਿਸ਼ਤੇ ਰਿਸ਼ਤੇਦਾਰਾਂ ਤੋਂ ਲੈਂਦੇ ਆ ਤਾਂ, ਪਰ ਸ਼ਰਮ ਜਿਹੀ ਆ ਜਾਂਦੀ ਹੈ ਵਾਰੀ ਵਾਰੀ ਨਿੱਕੀ ਨਿੱਕੀ ਗੱਲ ਜਿਹੀ ਪੁੱਛਦਿਆਂ ਨੂੰ। ਤੇ ਹੁਣ ਇਹਦੇ ਤੇ ਇਰਾਦਾ ਸੀਗਾ ਫੇਰ ਵੀ ਮੈਂ ਨਾ ਇੱਕ ਵਾਰੀ ਹੋਰ ਜ਼ੀਰੋ ਜ਼ੀਰੋ ਪੰਜਾਹ ਕਰ ਦਈਏ, ਉਹਦੇ ਨਾਲ ਕੀ ਹੈ ਵੀ ਵੱਲ ਥੋੜ੍ਹੀ ਘਣੀ ਤਾਂ ਡਾਊਨ ਪਵੇ ਯਾਰ, ਨਾਲੇ ਸਾਈਜ਼ ਹੋਰ ਚੱਕਿਆ ਵਿਆ ਆਲੂ। ਹੁਣ ਠੀਕ ਬਣਿਆ ਪਿਆ ਸਾਈਜ਼, ਐਡਾ ਮਾੜਾ ਨਹੀਂ ਆਪਾਂ ਕਹਿ ਸਕਦੇ, ਇੰਨਾ ਇੰਨਾ ਲੱਡੂ ਸਾਈਜ਼ ਤੋਂ ਵੱਡਾ ਜਾਣੀ। ਇੱਕ ਆਹ ਜੋੜ ਲੀਕ ਹੋਈ ਜਾਂਦੇ ਸਿਆਲ ਦੇ ਵਿੱਚ, ਮੋਟਰਾਂ ਮਾਟਰਾਂ ਦੇ ਜੋੜ ਲੀਕ ਹੋ ਜਾਂਦੇ ਆ। ਇਹ ਉਹ ਪਾਈਪ ਲਾਈਨ ਲੰਘਦੀ ਹੈ, ਪਾਈਪ ਲਾਈਨਾਂ ਦੇ ਜੋੜ ਸਿਆਲ 'ਚ ਹੀ ਲੀਕ ਹੁੰਦੇ। ਲੈ ਵੀ ਦੇਖੋ ਸਰੋਂ, ਕਰਮ ਵਾਲੀਏ ਬਹੁਤ ਆਸਾਂ ਤੇਰੇ ਤੇ। ਤਿੰਨ ਸਾਲ ਇਦੂ ਬਾਅਦ ਸਰੋਂ ਨਹੀਂ ਬੀਜਣੀ, ਦੋ ਤਾਂ ਪੱਕੇ ਹੀ ਆ ਜਾਣੀ, ਦੋ ਸਾਲ ਅਗਲੇ ਤੋਂ ਅਗਲੇ ਸਾਲ ਵੀ ਗੈਪ ਪਾ ਦੇਣਾ।
ਤੇ ਬਾਕੀ ਹੋ ਸਕਦਾ ਵੀ ਕਿਵੇਂ ਵਰਤੀਏ, ਜਦੋਂ ਜ਼ਿਆਦਾ ਪਈ ਹੋਈ ਤਾਂ ਹੋ ਸਕਦਾ ਖੁੱਲ੍ਹਾ ਡੁੱਲਾ ਵਰਤੀ ਜਾਈਏ, ਇੱਕ ਸਾਲ ਹੀ ਗੈਪ ਪਵੇ। ਪਰ ਲੱਗਦਾ ਐਂ ਆ ਵੀ ਜਿਵੇਂ ਛੇਕ ਨਾਲ ਪਸ਼ੂ ਵੀ ਆਪਣੇ ਤਾਂ ਤਿੰਨ ਕੀ ਹੈ, ਤੇ ਬਾਕੀ ਘਰੇ ਤਾਂ ਕਿੰਨਾ ਕੁ ਵਰਤਿਆ ਜਾਂਦਾ, ਛੋਟਾ ਜਿਹਾ ਆਪਣਾ ਪਰਿਵਾਰ ਆ। ਤੇ ਇਹ ਬਸ ਹੋ ਜੂਗੀ ਆਪਣੇ ਜੋਗੀ ਵਧੀਆ। ਆਹ ਕੰਡੇ ਵਾਲੇ ਤੇ ਕੱਲ੍ਹ ਟੂ ਫੋਰ ਡੀ ਮਾਰ ਕੇ ਗਿਆ ਸੀ ਮੈਂ, ਤੇ ਹਜੇ ਤਾਈਂ ਸਾਲੇ ਨੂੰ ਫਰਕ ਹੀ ਨਹੀਂ ਪਿਆ ਯਾਰ, ਬਹੁਤ ਭੈੜੀ ਚੀਜ਼ ਹੈ। ਆਹ ਦੇਖੋ ਯਾਰ, ਵੱਲ ਤਕਰੀਬਨ ਸਹੀ ਖੜੀ ਹੈ, ਵੱਲ ਡਾਊਨ ਪਊ ਤਾਂ ਆਲੂ ਨੂੰ ਥੱਲੇ ਸਾਈਜ਼ ਜਾਊ, ਬਾਕੀ ਖੜੀ ਰਹਿਣ ਦਿੰਦੇ ਐਂ ਦਸ ਦਿਨ। ਇਹ ਜਾਣੀ ਸੌ ਦਿਨ ਦੇ ਆਲੂ ਹੋ ਗਏ ਵੀਰੋ ਆਪਣੇ, ਪੂਰੇ ਅਠਾਈ ਅਕਤੂਬਰ ਦੀ ਵਜਾਂਦ ਆ, ਸੌ ਦਿਨ ਦੇ ਆਲੂ ਆ। ਤੇ ਇਹਦੇ ਤੇ ਆਪਾਂ ਇੱਕ ਸੌ ਦਸ ਦਿਨ ਤੇ ਜਾ ਕੇ ਸਪਰੇਅ ਕਰਾਂਗੇ, ਉਦੋਂ ਪਹਿਲਾਂ ਨਹੀਂ ਕਰਦੇ। ਫੁੱਲ ਟਾਈਮ ਦੇਣਾ ਉਹਨੂੰ ਵੀ ਕੋਈ ਗੱਲ ਨਹੀਂ ਸ਼ੇਰਾ। ਤੇ ਹੋ ਸਕਦਾ ਮੂੰਗੀ ਬੀਜ ਦਈਏ, ਇਹਦੇ ਬਾਰੇ ਵੀ ਤੁਸੀਂ ਦੱਸਿਓ ਮਿੱਤਰੋ, ਜ਼ਰੂਰ ਸਲਾਹ ਦਿਓ। ਜਿਹੜੀ ਮੱਕੀ ਆ ਉਹ ਸਾਨੂੰ ਪਕਾਵੀਂ ਅਸੀਂ ਤਾਂ ਨਹੀਂ ਬੀਜਦੇ ਕਿਉਂਕਿ ਖਰਚਾ ਬਹੁਤ ਪੈ ਜਾਂਦਾ। ਪਕਾਵੀਂ 'ਚ ਛੱਲੀਆਂ ਤੜਾਉਣੀਆਂ ਪੈਂਦੀਆਂ, ਫਿਰ ਮਸ਼ੀਨ ਨਾਲ ਕਢਾਉਣੀਆਂ ਪੈਂਦੀਆਂ, ਲੇਬਰ ਬਹੁਤ ਪੈ ਜਾਂਦੀ ਹੈ। ਤੇ ਜਿਹੜੀ ਮੱਕੀ ਆ ਚਾਰ ਵਾਲੀ, ਚਾਰ ਦੇ ਹਿਸਾਬ ਨਾਲ ਵੇਚਦੇ ਆ, ਉਹ ਆਪਾਂ ਨੂੰ ਤਿੰਨ ਕੁ ਰੁਪਈਏ ਵਿਕਦੀ ਹੈ। ਤਿੰਨ ਰੁਪਈਏ ਵਿਕ ਕੇ ਤੇ ਉਹ ਜਿਹੜੀ ਗੱਲ ਇਹ ਆ ਵੀ ਇੱਦੋਂ ਪਹਿਲਾਂ ਤਾਂ ਆਪਾਂ ਚਾਰ ਛੱਡ ਕੇ ਆਉਂਦੇ ਸੀਗੇ ਅਗਲੇ ਦੇ, ਤੋਲ ਕੇ ਲਾਹ ਕੇ ਆਉਣਾ ਪੈਂਦਾ, ਠੀਕ ਹੈ, ਤਿੰਨ ਰੁਪਈਏ ਨੂੰ। ਤੇ ਇਹਦੇ ਬਾਰੇ ਦੱਸੋ ਤੁਸੀਂ ਵੀ ਚਾਰ ਵਾਲਾ ਕੰਮ ਲੋਟ ਹੈ ਕਿ ਪਕਾਵੀਂ ਮੱਕੀ ਬੀਜ ਗਏ ਕਿ ਮੂੰਗੀ ਬੀਜ ਗਏ, ਮੂੰਗੀ ਘੱਟੋ ਘੱਟ ਕਿੰਨੇ ਦੀ ਹੋ ਸਕਦੀ, ਇਹਦੇ ਬਾਰੇ ਵੀ ਤੁਸੀਂ ਸਾਨੂੰ ਦੱਸੋ ਬਈ ਮੂੰਗੀ ਭਾਈ ਇੰਨੇ ਦੀ ਹੋਊਗੀ ਤੇਰੀ ਖਰਚਾ ਕੱਢ ਕੇ, ਇਹ ਪੰਤਾਲੀ ਪੰਜਾਹ ਹਜ਼ਾਰ ਚਲੋ ਮੱਕੀ ਛੱਡ ਸਕਦੀ ਹੈ। ਤੇ ਬਾਕੀ ਇੱਕ ਹੋਰ ਚੀਜ਼ ਆਈ ਮੂੰਗੀ ਵਾਸਤੇ ਕਿ ਮੂੰਗੀ ਨੂੰ ਇਹ ਜਿਹੜੇ ਵਾਹਣ ਆ ਸਾਡੇ ਐਵੇਂ ਗਿੱਲ ਨਹੀਂ ਗਵਾਉਂਦੇ, ਪਾਣੀ ਲੱਗਿਆ ਨੂੰ ਆਲੂ ਨੂੰ ਮਹੀਨਾ ਸਵਾ ਮਹੀਨਾ ਹੀ ਹੋ ਗਿਆ, ਬਾ ਮੀਂਹਾਂ ਦੀ ਗਿੱਲ ਆਵੇ, ਹਜੇ ਵੀ ਥੱਲੇ ਖਾਲੀਆਂ 'ਚ ਗਿੱਲ ਪਈ ਹੈ। ਲੈ ਤੁਸੀਂ ਦੇਖ ਲਓ, ਆਹ ਵੇਖੋ ਕਿੱਥੋਂ ਸੁੱਕਾ ਕਿਸੇ ਪਾਸੋਂ ਹੈ। ਆਹ ਆਹ ਚੀਜ਼ ਆ, ਲੈ ਆ ਪੂਰਾ ਲੱਡੂ ਵੱਟਿਆ ਜਾ ਸਕਦਾ, ਇੰਨੀ ਗਿੱਲ ਆ, ਪੂਰਾ ਲੱਡੂ ਵੱਟਿਆ ਜਾਊਗਾ। ਵੱਤਰ ਵੱਤਰ ਖੇਤ ਪਿਆ ਹਜੇ ਵੀ, ਸੁੱਕਾ ਨਹੀਂ ਇਹਨੂੰ ਕਹਿ ਸਕਦੇ ਆਪਾਂ, ਵੱਤਰ ਖੇਤ ਪਿਆ ਜਮਾਂ। ਤੇ ਆਹ ਗੁੱਲੀ ਡੰਡਾ ਆਪਾਂ ਪਹਿਲਾਂ ਪਟਾ ਤਾ ਸੀਗਾ ਕਿਉਂਕਿ ਗੁੱਲੀ ਡੰਡਾ ਹੋ ਬਹੁਤ ਜਾਂਦਾ ਇਹ, ਫਿਰ ਇੱਕ ਦਿਨ ਆਪਾਂ ਵੀ ਪਟਾ ਪਟਾ ਸਟਾ ਤਾ ਮੋਟੇ ਮੋਟੇ ਬੂਟੇ। ਬਾਕੀ ਜਿਵੇਂ ਪਹਿਲੀ ਵਾਰੀ ਲੱਗੇ ਆਲੂ ਉਵੇਂ ਆਪਾਂ ਗੁੱਲੀ ਡੰਡੇ ਦਾ ਕੰਟਰੋਲ ਫਿਰ ਵੀ ਚੰਗਾ ਹੀ ਰੱਖ ਗਏ। ਤੇ ਕਈ ਵੀਰ ਹੁਣ ਪੁਰਾਣੇ ਲਾਉਂਦੇ ਆ, ਉਹ ਵੀਡੀਓ ਪਾਈ ਬੈਠੇ ਸੀ, ਉਹ ਕਹਿੰਦੇ ਸਾਡੇ ਪਹਿਲੀ ਵਾਰੀ ਲੱਗਿਆ ਤੇ ਉਹਨਾਂ ਦੇ ਗੁੱਲੀ ਡੰਡਾ ਬਹੁਤ ਹੋ ਗਿਆ।
ਤੇ ਇਹ ਤੁਸੀਂ ਦੱਸਿਓ ਵੀ ਇੱਥੇ ਮੂੰਗੀ ਦੀ ਕਿਹੜੀ ਵੈਰਾਈਟੀ ਲਾਈਏ ਫਿਰ, ਜੇ ਮੂੰਗੀ ਲਾਈਏ ਤਾਂ। ਤੇ ਸੱਚ ਤੁਹਾਨੂੰ ਮੈਂ ਉਹ ਦੱਸਦਾ ਸੀ ਵੀ ਵਾਹਣ ਗਿੱਲ ਨਹੀਂ ਗਵਾਉਂਦੇ ਤੇ ਮੂੰਗੀ ਇੱਕ ਅੱਧਾ ਮੀਂਹ ਪੈ ਗਿਆ ਤਾਂ ਸਰਵੀ ਤਾਂ ਨਹੀਂ ਹੁੰਦੀ, ਇਹਦੇ ਬਾਰੇ ਦੱਸਿਓ ਜੀ। ਵੀ ਕਿਤੇ ਫਲੀ ਲੱਗੇ ਨਾ ਸਾਲੀ ਤਾਂ ਨੂੰ ਵਧੀ ਜਾਵੇ, ਉਹਨੂੰ ਸਰਵੀ ਬੋਲ ਦਿੰਦੇ ਆ। ਜਿੰਨੀ ਕਿ ਚਲੋ ਸਾਨੂੰ ਜਾਣਕਾਰੀ ਆ ਵੀ ਸਰਵੀ ਹੋ ਜਾਂਦੀ ਕਹਿੰਦੇ। ਤੇ ਇਹ ਜ਼ਰੂਰ ਦੱਸਿਓ ਤੁਸੀਂ ਵੀ ਜੇ ਕਿਤੇ ਮੀਂਹ ਪੈ ਗਏ ਵਾਹਣ ਸਾਡੇ ਗਿੱਲੇ ਰਹਿੰਦੇ ਆ ਥੋੜ੍ਹੇ ਜਿਹੇ, ਕੋਰਾ ਜਮਾਂ ਲਾਲ ਮਿੱਟੀ ਇੱਥੇ ਇੱਕ ਤਰ੍ਹਾਂ ਕਾਲੀ ਲਾਲ ਮਿੱਟੀ ਜਿਹੀ ਆ, ਤੇ ਕਿਤੇ ਵੀ ਮੂੰਗੀ ਹੋ ਜੇ ਸਰਵੀ, ਪੱਲੇ ਕੁਛ ਪਾਵੇ ਹੀ ਨਾ, ਉਹ ਡਰ ਜਾ, ਹੋਰ ਕੋਈ ਡਰ ਨਹੀਂ। ਆਹ ਦੱਸੋ ਬਈ ਇਹ ਤੇ ਹੋਰ ਜ਼ੀਰੋ ਜ਼ੀਰੋ ਪੰਜਾਹ ਕਰਨ ਦਾ ਫਾਇਦਾ ਕਿ ਨਹੀਂ? ਵਿਚਾਰ ਜ਼ਰੂਰ ਦਿਆ ਕਰੋ, ਅਸੀਂ ਸਿੱਖਦੇ ਹਾਂ ਮਿੱਤਰੋ, ਤੁਹਾਡੇ ਤੋਂ ਸਿੱਖਣਾ ਅਸੀਂ। ਅਸੀਂ ਕੀ ਆ, ਅਸੀਂ ਕੁਛ ਵੀ ਨਹੀਂ ਗੇ, ਮੰਨੋ ਤੁਸੀਂ ਜਮਾਂ ਜ਼ੀਰੋ ਪਰਸੈਂਟ ਕਿਸਾਨਾਂ 'ਚ ਹੀ ਆਉਣੇ ਅਸੀਂ, ਜਿਨ੍ਹਾਂ ਨੇ ਹਜੇ ਸਿੱਖਣਾ ਤੇ ਗਾਂਹ ਕੁਛ ਕਰਨਾ। ਤਾਂ ਤੁਹਾਡੇ ਤਜਰਬੇ ਸਾਡੇ ਸਿਰ ਮੱਥੇ ਆ ਬਾਈ ਜੀ। ਵਧੀਆ ਵਧੀਆ ਆਪਦੀ ਸਲਾਹ ਦਿਓ, ਬੜੀ ਤੁਹਾਡੀ ਮਿਹਰਬਾਨੀ ਹੋਊਗੀ। ਕੈਮਰੇ ਤੇ ਪਤਾ ਨਹੀਂ ਕੀ ਜੰਮਿਆ ਪਿਆ ਸੀ, ਇਦੋਂ ਪਹਿਲਾਂ ਵੀਡੀਓ ਤੇ ਆਊਗਾ। ਆਹ ਦੇਖੋ, ਐਂ ਅਟੈਕ ਕਰਿਆ ਲੈ ਸੂਰ ਨੇ, ਇੱਥੇ ਮੂੰਹ ਮਾਰੇ, ਇੱਥੇ ਪਿੱਛੇ ਪੈੜਾ ਹੈਗਾ, ਇੱਥੇ ਵੱਟ ਪੱਟੀ ਕੱਲੀ। ਤੇ ਉਸ ਤੋਂ ਬਾਅਦ ਤੁਸੀਂ ਦੇਖੋ ਵੀ ਇਦੋਂ ਬਾਅਦ ਕਿਤੇ ਅਟੈਕ ਹੈ ਨਹੀਂ ਲੈ ਨੇੜੇ ਤੇੜੇ, ਪਤਾ ਨਹੀਂ ਗਾਂਹ ਕਿੱਧਰ ਨੂੰ ਲੰਘ ਗਿਆ ਪਿਓ ਦਾ ਪੁੱਤ। ਤੇ ਆਲੂ ਨੰਗਾ ਹੋਇਆ ਪਿਆ ਯਾਰ। ਹੋਰ ਕਿਤੇ ਬਸ ਹਾਂ ਜਿਵੇਂ ਆਹ ਪੱਟੇ ਲਾ ਇੱਥੇ, ਫੇਰ ਆਹ ਪੋਲੀ ਜਗ੍ਹਾ ਹੀ ਪੱਟੀ ਇਹਨੇ, ਇੱਥੇ ਪੱਟੀ ਆ। ਐ ਲਗਾਤਾਰ ਜਿਵੇਂ ਸੁਣਦੇ ਹੁੰਦੇ ਆ ਜਾਂ ਆਪਾਂ ਅੱਗੇ ਵੀ ਨੁਕਸਾਨ ਹੋਇਆ ਵੀ ਲਗਾਤਾਰ ਨਹੀਂ ਵੱਟ ਸਾਰੀ ਖਰਾਬ ਕਰੀ। ਬੜਾ ਸਿਆਣਾ ਬੰਦੇ ਨੂੰ ਹੌਲੀ ਹੌਲੀ ਤਜਰਬਾ ਆਉਂਦਾ। ਇੱਕ ਤਾਂ ਤੁਹਾਡਾ ਵਾਹਣ ਜਮਾਂ ਜ਼ੀਰੋ ਲੈਵਲ ਹੋਣਾ ਚਾਹੀਦਾ, ਪੂਰਾ ਵਧੀਆ ਬਣਿਆ ਹੋਵੇ ਆਲੂ ਬੀਜਣ ਵਾਸਤੇ। ਤੇ ਆਹ ਜਿਹੜੀਆਂ ਮੱਥੇ ਵਾਲੀਆਂ ਵੱਟਾਂ ਵੁੱਟਾਂ ਇਹ ਐਂ ਟਿਕਾ ਕੇ ਭਾਵੇਂ ਦੁਬਾਰਾ ਮਸ਼ੀਨ ਲੰਘਾਉਣੀ ਪੈ ਜੇ, ਇਹ ਪੂਰੀਆਂ ਵਧੀਆ ਹੋਣ। ਆਪਾਂ ਤਾਂ ਪਲੋ ਮਾਰ ਕੇ ਉੱਚਾ ਨੀਵਾਂ ਕਰ ਲਈ, ਤਾਂ ਕਰਕੇ ਆਹ ਵੱਟਾਂ ਜਿਹੜੀਆਂ ਦੋ ਇਹ ਬਾਅਦ ਚ ਪਾਣੀ ਲਾਉਂਦੇ ਰਹੇ ਆ, ਫੇਰ ਉੱਗਰਿਆ। ਇੱਥੋਂ ਹੁਣ ਥੋੜ੍ਹਾ ਜਿਹਾ ਬੀ ਸਾਈਜ਼ ਹੀ ਨਿਕਲੂਗਾ। ਤੇ ਹਾਂ ਵੀ ਹਜੇ ਤਾਈਂ ਤਾਂ ਕਿਤੇ ਅਟੈਕ ਹੈ ਨਹੀਂਗਾ। ਗਾਂਹ ਨੂੰ ਹੁਣ ਆਪਾਂ ਬੀਜ ਲੈ ਰਹੇ ਹਾਂ ਜੀ, ਉਹ ਵੀ ਤੁਸੀਂ ਦੱਸਿਓ ਵੀ ਸੱਤ ਹਜ਼ਾਰ ਅੱਠ ਦਾ ਲਈਏ ਐਲ ਆਰ ਦਾ ਕਿ ਆਪਾਂ ਬੀਜ ਲਈਏ ਇਕੱਲੇ ਐਲ ਆਰ ਦਾ। ਲਾਉਣਾ ਆਪਾਂ ਲਾਲ ਆਲੂ ਹੀ ਹੈ, ਹੋਰ 'ਚ ਆਪਣਾ ਤਜਰਬਾ ਹੈ ਨਹੀਂਗਾ। ਜਿਹੜਾ ਇਹ 'ਚ ਤਜਰਬਾ ਹੋ ਰਿਹਾ ਉਸੇ ਨੂੰ ਹੀ ਅੱਗੇ ਕੰਟੀਨਿਊ ਕਰਨਾ। ਹੁਣ ਆਪਾਂ ਬਸ ਤਿੰਨ ਕੁ ਕਿੱਲਿਆਂ ਦਾ ਬੀਜ ਗਾਂਹ ਨੂੰ ਤਿਆਰ ਕਰਨਾ। ਹੁਣ ਐ ਇਸ ਵਾਰ ਤਾਂ ਨਹੀਂ ਲਿਆ ਸੀ ਕਿਉਂਕਿ ਹਜੇ ਆਪਣਾ ਐਕਸਪੀਰੀਅੰਸ ਨਹੀਂ ਸੀ, ਤੇ ਐਕਸਪੀਰੀਅੰਸ ਬਿਨਾਂ ਜਿਹੜਾ ਬੀਜ ਤਿਆਰ ਕਰਨਾ ਉਹ ਮੂਰਖਤਾ ਹੀ ਕਹਿ ਸਕਦਾ ਮੈਂ ਤਾਂ। ਜੇ ਬੀਜ ਮਾੜਾ ਤਿਆਰ ਕਰ ਲਿਆ, ਵਾਇਰਸ ਵਾਲਾ ਕਰ ਲਿਆ, ਉਹ ਗਲਤ ਹੋ ਜਾਂਦਾ ਕੰਮ। ਤਾਂ ਕਰਕੇ ਹੁਣ ਆਪਾਂ ਅਗਲੇ ਸਾਲ ਬੀਜ ਤਿਆਰ ਕਰਨਾ। ਐਤਕੀ ਆਪਾਂ ਹੁਣ ਗੱਟੇ ਲੈ ਕੇ ਸਟੋਰ 'ਚ ਲਾ ਆਉਣੇ ਆ ਹੋਰ ਪੰਜਾਂ ਦਸਾਂ ਦਿਨਾਂ ਨੂੰ। ਤੇ ਤੁਸੀਂ ਦੱਸਿਓ ਵੀ ਐਲ ਆਰ ਜਿਹੜੀ ਸੱਤ ਹਜ਼ਾਰ ਅੱਠ ਵੈਰਾਈਟੀ ਆਈ ਹੈ ਨਵੀਂ, ਐਲ ਆਰ ਤਾਂ ਨਹੀਂ ਉਹ ਮੰਨ ਲਓ। ਜਿੰਨੀ ਐਤਕੀ ਆਸ ਉਮੀਦ ਆ ਨਾ ਇਹਦੇ ਤੇ, ਬਹੁਤ ਜ਼ਿਆਦਾ ਆਸਾਂ ਐਤਕੀ ਇਹਦੇ ਤੇ। ਉਹ ਆਸਾਂ ਨਹੀਂ ਹੈਗੀਆਂ ਵੀ ਮੈਂ ਤੁਹਾਨੂੰ ਆਖਾਂ ਵੀ ਹਾਂ ਇਹ ਲੱਖ ਦਾ ਹੋ ਜੇ, ਡੂਢ ਦਾ ਹੋ ਜੇ, ਪੰਜਾਹ ਦਾ ਹੋ ਜੇ। ਆਸ ਕੀ ਆਪਣੀ ਮਿਹਨਤ ਤੇ ਹੈ ਵੀ ਆਪਾਂ ਇਹਨੂੰ ਕਿਵੇਂ ਤਿਆਰ ਕਰਿਆ, ਬਸ ਇੰਨਾ ਹੀ ਹੈ। ਇਹ ਨਹੀਂ ਨਾ ਮੈਂ ਰੇਟ ਨਹੀਂ ਝਾਕ ਰਿਹਾ ਵੀ ਰੇਟ ਕਿੰਨਾ ਜਾਂ ਕੁਛ ਹੈ, ਉਹ ਦੇਣਾ ਮਾਲਕ ਨੇ। ਦੇਖੋ ਨਾ ਆਪਾਂ ਐਵੇਂ ਅੱਜ ਮੈਂ ਬਹੁਤ ਬੰਦੇ ਇਹ ਤੋਂ ਪਹਿਲਾਂ ਹੀ ਵੀਹ ਦਿਨਾਂ ਦੇ ਵੇਖੀ ਜਾਂਦੇ ਮੰਡੀਆਂ ਦੇ ਰੇਟ ਜਾਂ ਜੋ ਵੀ। ਇੰਨਾ ਕੁ ਨੁਕਸਾਨ ਕਰਿਆ ਸੀਗਾ ਜਿਹੜਾ ਪਹਿਲਾਂ ਕਰਿਆ ਨੇ, ਸਿਰਫ ਇੰਨਾ ਸਾਰੇ 'ਚ, ਜਾਂ ਉਹ ਮੂੰਹ ਜੇ ਮਰੇ ਪਿੱਛੇ ਪਿੱਛੇ ਜਿਵੇਂ ਤੁਹਾਨੂੰ ਦਿਖਾਇਆ। ਤੇ ਇਹਦੇ 'ਚ ਵੀਰੋ ਤੁਹਾਨੂੰ ਮੈਂ ਦੱਸ ਰਿਹਾ ਵੀ ਆਪਣਾ ਇਕੱਲਾ ਇਹੀ ਧਿਆਨ ਹੈ ਉੱਦਾਂ ਦਾ ਵੀ ਆਪਾਂ ਆਲੂ ਆ ਜਿਹੜਾ ਜਿਹੜਾ ਆਪਣੇ ਵੱਸ ਹੈ। ਰੇਟ ਤਾਂ ਚਲੋ ਆਪਣੇ ਵੱਸ ਹੀ ਨਹੀਂ, ਆਪਣੇ ਵੱਸ ਇਹ ਆ ਵੀ ਉਹਦਾ ਸਾਈਜ਼ ਸਹੀ ਬਣਾਉਣਾ। ਐਤਕੀ ਇਕੱਲਾ ਆਪਣਾ ਟਾਰਗੇਟ ਸਾਈਜ਼ ਸਹੀ ਕਰਨ ਤੇ ਆ। ਇਹ ਘਾਟਾ ਪਾਵੇ ਵਾਧਾ ਕਰੇ ਉਹ ਮਹਾਰਾਜ ਨੂੰ ਪਤਾ, ਤੇ ਪੈਸੇ ਪੂਰੇ ਕਰੀ ਜਾਵੇ ਆਪਾਂ ਨੂੰ, ਕਣਕ ਜਿੰਨੀ ਬਚਤ ਹੋ ਜੇ ਆਪਾਂ ਨੂੰ ਹੋਰ ਕੁਛ ਨਹੀਂ, ਭਕਾਈ ਤਾਂ ਸਾਨੂੰ ਹੈ ਹੀ ਨਹੀਂਗਾ। ਆਪਾਂ ਵਾਹਿਗੁਰੂ ਤੋਂ ਇਹੀ ਮੰਗਦੇ ਆ ਵੀ ਆਪਾਂ ਲੋਕ ਜਿਵੇਂ ਕਣਕ ਝੋਨਾ ਲਾ ਰਹੇ, ਕਣਕ ਲਾ ਰਹੇ ਆ, ਤਾਂ ਆਪਣੀ ਵੀ ਇੱਕ ਤਰ੍ਹਾਂ ਦੋ ਫਸਲਾਂ ਚੋਂ ਕਣਕ ਜਿੰਨੀ ਕਮਾਈ ਹੋ ਜੇ ਬਸ ਵਾਧੂ ਆ, ਕੋਈ ਗਿਲਾ ਨਹੀਂ, ਬਸ ਸਾਡਾ ਤਜਰਬਾ ਸਹੀ ਹੋ ਜੇ, ਝਾੜ ਅਸੀਂ ਪ੍ਰੋਪਰ ਲੈ ਲਈਏ। ਰੇਟ ਚਲੋ ਵਾਹਿਗੁਰੂ ਦੇ ਰੰਗ ਆ।